ਅਮਨਦੀਪ ਸਿੰਘ ਹੈ ਜੀ। ਘਟਨਾ ਘਟਨਾ ਬਹੁਤ ਮਾੜੀ ਹੋਈ ਹੈ ਜੀ। ਭੈਰੋ ਨਾਥ ਤੇ ਹਨੂੰਮਾਨ ਬਾਬਾ ਜੀ ਦੀ ਮੂਰਤੀ ਦਾ ਭੰਨ ਤੋੜ ਹੋਈ ਹੈ ਜੀ। ਅਸੀਂ ਬਹੁਤ ਦੁਖੀ ਹਾਂ ਇਹ ਗੱਲ ਤੋਂ। ਜੋ ਵੀ ਹੋਇਆ ਬਹੁਤ ਜ਼ਿਆਦਾ ਦੁੱਖ ਲੱਗਿਆ, ਸੰਗਤਾਂ ਨੂੰ ਬਹੁਤ ਦੁੱਖ ਲੱਗਿਆ ਜੀ। ਇਹ ਇਕੱਲੀ Bondli ਦਰਗਾਹ ਨਹੀਂ ਗੀ, ਸਮਰਾਲੇ ਦੀ ਵੀ ਦਰਗਾਹ ਤੇ ਸਾਰੀ ਸੰਗਤ ਆਉਂਦੀ ਹੈ ਜੀ। ਜੋ ਆ ਕੇ ਦੇਖਿਆ ਬੰ- ਬਹੁਤ ਰੋਸ ਦਾ ਸਾਰਿਆਂ ਨੇ ਕਿਹਾ ਵੀ ਬਹੁਤ ਉਹ ਘਟਨਾ ਕਾ ਮਾੜਾ ਬੰਦਾ ਹੋਣਾ ਹੀ ਕੋਈ ਜਿਹੜਾ ਜੇ ਮੱਥਾ ਨਹੀਂ ਟੇਕਣਾ ਤਾਂ ਨਾ ਟੇਕੋ, ਪਰ ਨੁਕਸਾਨ ਨਾ ਨਾ ਕਰੋ ਕਿਸੇ ਦੀ। ਹਰੇਕ ਧਰਮ ਨੂੰ ਆਪਾਂ ਮੰਨਣ ਦਾ ਅਧਿਕਾਰ ਆ, ਕਿਸੇ ਦਾ ਨੁਕਸਾਨ ਨਹੀਂ ਕਰਨਾ ਚਾਹੀਦਾ ਇੱਦਾਂ।
ਹੁਣ ਕੀ ਮੰਗ ਕਰਦੇ ਹੋ ਪ੍ਰਸ਼ਾਸਨ ਤੋਂ?
ਅਸੀਂ ਇਹ ਪ੍ਰਸ਼ਾਸਨ ਨੂੰ ਇਹ ਮੰਗ ਮੰਗ ਕਰਦੇ ਹਾਂ ਵੀ ਇਹ ਸਖਤ ਤੋਂ ਸਖਤ ਕਾਰਵਾਈ ਹੋਣੀ ਚਾਹੀਦੀ ਹੈ ਇਸ ਚੀਜ਼ ਦੀ।
ਨਹੀਂ ਆ ਜੀ, ਦੇਖੋ ਜਦ ਪੰਜ ਵਜੇ ਆਇਆ ਨਾ ਦਸ ਉਰੇ, ਤਾਂ ਮੇਰੇ ਮੁੰਡਿਆਂ ਨੂੰ ਇਹ ਚਾਂਸ ਹੋਇਆ ਪਿਆ ਸੀ ਤੇ ਇੱਥੋਂ ਵਾਪਸ ਗਿਆ, ਜਾ ਕੇ ਮਾਲਕਾਂ ਨੂੰ ਦੱਸਿਆ, ਜਿਹੜੇ ਮਤਲਬ ਮੇਨ ਬੰਦੇ ਆ ਉਹਨਾਂ ਨੂੰ ਦੱਸਿਆ, ਉਹਨਾਂ ਨੇ ਆ ਕੇ ਦੇਖਿਆ ਮੌਕਾ, ਫੇਰ ਜਾ ਕੇ ਸੇਵਾ ਸ਼ੁਰੂ ਕਰੀ ਆ ਜੀ। ਹਨੂਮਾਨ ਤੇ ਭੈਰੋਂ ਜਦੀ ਜੀ ਪਹਿਲਾਂ ਜੀ, ਮੇਰੇ ਆਉਣ ਤੋਂ ਪਹਿਲਾਂ ਹੋਈ ਹੋਈ ਆ।
ਹਾਂਜੀ, ਕਿੰਨੇ ਟਾਈਮ ਤੋਂ ਕੰਮ ਕਰਦੇ ਹੋ?
ਹਾਂਜੀ ਹਾਂਜੀ। ਮੈਨੂੰ ਚੌਥਾ ਸਾਲ ਜਾਂਦਾ ਜੀ।
ਕਿਸੇ ਦੇ ਸ਼ੱਕ ਜਾਂਦਾ ਕਿ ਅਣਪਛਾਤੇ ਬੰਦਿਆਂ ਨੇ ਕੀਤਾ ਕੰਮ?
ਹਾਂਜੀ, ਨਾ ਜੀ, ਮੈਨੂੰ ਕਿਸੇ ਤੇ ਸ਼ੱਕ ਨਹੀਂ ਆ, ਮੈਂ ਆਪਾਂ ਕਹਿ ਦਈਏ ਠੀਕ ਆ ਕਿ ਨਹੀਂ, ਇਹੀ ਚਾਹੁੰਦਾ ਜੀ ਸੁਣਾਈ ਹੋਣੀ ਚਾਹੀਦੀ ਆ ਜੀ, ਬਸ ਗੱਲ ਤਾਂ ਇਹ ਆ ਜੀ।
ਅੱਛਾ ਜੀ।
ਬੱਗਾ ਸਿੰਘ ਜੀ Bondli. ਇੱਥੇ ਜੀ ਪੱਚੀ ਤੀਹ ਸਾਲ ਹੋ ਗਏ, ਤੀਹ ਪੈਂਤੀ ਇਸ ਜਗ੍ਹਾ ਨੂੰ ਬਣੀ ਨਹੀਂ ਜੀ। ਅੱਜ ਤੋਂ ਵੀਹ ਸਾਲ ਪਹਿਲਾਂ ਜੋ ਮਹਾਵੀਰ ਦੀ ਮੂਰਤੀ ਹੈ, ਇਸ ਤੇ ਅਟੈਕ ਹੋਇਆ, ਇਹਦੀ ਬਾਂਹ ਤੋੜਤੀ, ਠੀਕ ਹੈ ਜੀ। ਉਸ ਤੋਂ ਬਾਅਦ ਹੁਣ ਆ ਜਿਹੜਾ ਬਾਬਾ ਭੈਰੋਂ ਜੀ ਹੈ, ਇਹਨਾਂ ਦੇ ਰਾੜਾ ਮਾਰ ਕੇ ਤੋੜ ਦਿੱਤੇ। ਇੱਧਰ ਮਹਾਵੀਰ ਤੇ ਵੀ ਹਮਲਾ ਹੋ ਗਿਆ ਜੀ। ਆਹ ਦੂਸਰੀ ਘਟਨਾ ਹੈ। ਚੱਲ ਪਹਿਲੀ ਘਟਨਾ ਵੀਹ ਸਾਲ ਪਹਿਲਾਂ ਹੋਈ ਹੈ ਜੀ। ਜੀ ਅਸੀਂ ਇਹ ਕਹਿਣਾ ਚਾਹੁੰਦੇ ਵੀ ਜਿਹੜਾ ਵੀ ਕੋਈ ਮੁਲਜ਼ਮ ਹੈਗਾ, ਇਹ ਕਾਰਵਾਈ ਕਰ ਗਿਆ, ਉਹ ਤੇ ਸਖਤ ਤੇ ਸਖਤ ਕਾਰਵਾਈ ਹੋਣੀ ਚਾਹੀਦੀ, ਭਾਵੇਂ ਕੋਈ ਪਿੰਡ ਦਾ ਭਾਵੇਂ ਬਾਹਰਲਾ।
ਇਹ ਘਟਨਾ ਰਾਤ ਦੀ ਹੈ ਜੀ ਜਾਂ ਸੁਬਾਹ ਦੀ ਹੈ ਜੀ?
ਦੇਖੋ ਜੀ, ਇਹ ਸਾਨੂੰ ਨਹੀਂ ਪਤਾ, ਜਿਹੜੇ ਸੇਵਾਦਾਰ ਨੇ ਇਹਨਾਂ ਨੇ ਵਿਚਾਰਿਆਂ ਨੇ ਜਦ ਆ ਕੇ ਜੋਤ ਬੱਤੀ ਕਰਨ ਲੱਗੇ ਨੇ, ਇਹਨਾਂ ਨੇ ਆ ਕੇ ਦੇਖਿਆ ਕੋਈ ਸਵਾ ਸੱਤ ਕੁ ਵਜੇ।
ਹਾਂਜੀ।
ਅ- ਅਸੀਂ ਇੱਥੇ Bondli ਪਿੰਡ ਪੁੱਜੇ ਹਾਂ, ਦ- ਬਾਬਾ ਅ, ਦਰਗਾਹ ਬਾਬਾ ਲ- ਲੱਖਦਾਤਾ ਪੀਰ ਜੀ ਦੀ Bondli ਪਿੰਡ। ਇੱਥੇ ਆ ਕੇ ਮੌਕੇ ਤੇ ਦੇਖਿਆ ਵੀ ਦੋ ਮੂਰਤੀਆਂ ਡਿੱਗੀਆਂ ਪਈਆਂ। ਇਹਨਾਂ ਨੂੰ ਅਨਨੋਨ ਬੰਦਿਆਂ ਨੇ ਕਿਤੇ ਤੋੜਿਆ। ਜਿਵੇਂ ਇਹ ਕਮੇਟੀ ਵਾਲੇ ਕੋਈ ਵੀ ਸਾਨੂੰ ਕੰਪਲੇਂਟ ਕਰਨਗੇ, ਅਸੀਂ ਉਹਦੇ ਮੁਤਾਬਕ ਕਾਰਵਾਈ ਕਰਕੇ ਜਲਦੀ ਜਲਦੀ ਦੋਸ਼ੀਆਂ ਨੂੰ ਫੜ ਕੇ ਕਾਬੂ ਕਰਾਂਗੇ। ਫਿਲਹਾਲ ਅਜੇ ਕੁਛ ਨਹੀਂ ਦੱਸਿਆ ਇਹਨਾਂ ਨੇ। ਜਿਵੇਂ ਵੀ ਸਾਨੂੰ ਕੁਛ ਦੱਸਣਗੇ, ਅਸੀਂ ਉਹਨਾਂ ਨੂੰ ਕਾਰਵਾਈ ਕਰਾਂਗੇ ਉਹਨਾਂ ਖਿਲਾਫ।